ਆਹੇ ਤੁਸੀਂ ਕਦੋਂ ਦੇ ਗਏ ਜੀ, ਕਿੰਨਾ ਟਾਈਮ ਬਾਹਰ ਹੀ ਲਾਏ ਜੀ।
ਰਮਨ, ਕਣਕ ਤੇ ਛੱਡਿਆ ਸੀ ਪਾਣੀ, ਹੁਣ ਭਰਦੀ ਤੇ ਫੇਰ ਹੀ ਮੈਂ ਆਉਣਾ ਸੀ।
ਅੱਛਾ। ਲੈ ਦੱਸ ਹਾਂ, ਟਾਈਮ ਵੱਲ ਤੇ ਝਾਤੀ ਮਾਰੋ, ਕਿੰਨਾ ਹੋ ਗਿਆ ਵਾ।
ਮੈਂ ਵੇਖਣ ਡਿਆ ਵਾਂ, ਅੱਠ ਵੱਜ ਗਏ ਆ।
ਮੈਂ ਤਾਂ ਕਿਹਾ ਵੀ ਕੋਈ ਮਿਲ ਪਿਆ ਹੋਣਾ ਵਾ ਤੇ ਗੱਲੀਂ ਪੈ ਗਏ ਹੋਣੇ ਆ।
ਤੇ ਜਦੋਂ ਬਾਊ ਹੁਣ ਬਾਹਰ ਬੰਬੀ ਤੇ ਜਾਣਾ ਵਾ ਤੇ ਲਾਗਲੀ ਬੰਬੀ ਵਾਲੇ ਮਿਲਣਾ ਹੀ ਆ ਉੱਥੇ।
ਬਸ ਬਸ, ਉਹ ਤਾਂ ਮੈਨੂੰ ਪਤਾ ਹੀ ਆ ਵੀ ਜਦੋਂ ਗੱਲ ਉੱਥੇ ਛਿੜ ਪਈ ਫੇਰ ਤਾਂ ਘੰਟਾ ਦੋ ਘੰਟੇ ਕਿਤੇ ਗਏ ਨਹੀਂ ਨਾ।
ਕੰਮ ਹੀ ਕੋਈ?
ਕੰਮ ਕੀ ਹੋਣਾ ਵਾ, ਹੁਣ ਕੁੜੀ ਆਈ ਆ, ਉਹਨੂੰ ਕੱਪੜੇ ਬਣਾ ਕੇ ਦੇਣੇ ਆ, ਮੈਨੂੰ ਰੁਪਈਆ ਪੰਜ ਹਜ਼ਾਰ ਦਓ ਹਾਂ।
ਹਾਂ। ਪੰਜ ਦਾ ਵੀ ਭਾਵੇਂ ਦਸ ਲੈ ਜਾ, ਤੇ ਆਪਣੀ ਨੌ ਰਾਣੀ ਨੂੰ ਵੀ ਨਾਲ ਲੈ ਜਾ ਤੇ ਇਹਦੇ ਵੀ ਬਣਾ ਲਿਆ।
ਲੈ ਦੱਸ ਹਾਂ, ਨੌ ਰਾਣੀ ਕੋ ਅੱਗੇ ਕੱਪੜੇ ਹੈ ਨੀਗੇ, ਐਨੀ ਸਿਰ ਤੇ ਨਾ ਚੜਾਇਆ ਕਰੋ। ਕੁੜੀ ਆਈ ਆ ਤੇ ਮੈਂ ਕੁੜੀ ਨੂੰ ਬਣਾ ਕੇ ਦੇਣੇ ਆ। ਕੋਈ ਗੱਲ ਨੀ, ਗਾੜੀ ਪੈਸਾ ਤੇ ਲਾਊਗਾ ਨਾ ਤੇ ਇਹਦੇ ਵੀ ਬਣ ਜਾਣਗੇ।
ਤੇ ਲੈ ਜਾ ਹਾਂ ਨਾਲ।
ਇਹਦਾ ਜਾਣਾ ਜ਼ਰੂਰੀ ਹੈ ਨਾਲ ਸਾਡੇ?
ਤੇ ਕੱਲੀ ਫੇਰ ਕਿੱਥੇ ਜਾਊਗੀ ਬਾਅਦ ਚ? ਉਹ ਚੱਲ ਤਿੰਨਾਂ ਜਾਣਿਆਂ ਦੀ ਨਾ ਸੌ ਸਲਾਹ ਹੁੰਦੀ ਆ, ਤੇ ਮੈਂ ਤਾਂ ਕਹਿੰਦਾ ਲੈ ਜਾਗਾ।
ਤੇ ਜਦੋਂ ਉਹਨੂੰ ਇੱਕ ਵਾਰ ਮੈਂ ਕਿਹਾ ਸੀ ਵੀ ਗੰਨੇ ਦੇ ਪੈਸੇ ਪੂਸੇ ਆਉਣਗੇ ਤੈਨੂੰ ਕੱਪੜੇ ਫੇਰ ਮਿਲਣੇ ਆ, ਫੇਰ ਉਹ ਸਮਝੀ ਨੀ ਇਹ ਗੱਲ ਨੂੰ। ਇਹ ਥੋੜਾ ਵੀ ਜੇ ਕੁੜੀ ਆਈ ਹੈ ਤਾਂ ਨਾ ਰੀਸ ਕਰਨੀ ਆ ਵੀ ਬਰਾਬਰ ਦੇ ਮੈਨੂੰ ਚਾਹੀਦੇ ਆ। ਕਿਸੇ ਟਾਈਮ ਘਰ ਪੈਸਾ ਹੁੰਦਾ ਤੇ ਕਿਸੇ ਟਾਈਮ ਨਹੀਂ ਵੀ ਹੁੰਦਾ, ਆਪਣਾ ਗੁਜ਼ਾਰਾ ਕਰਨਾ ਪੈਂਦਾ ਵਾ। ਨਾਲੇ ਪਹਿਲੇ ਪਾਟ ਗਏ ਇਹਦੇ।
ਚਲੋ ਇਹ ਲਾ ਆਪਣੀ ਮਰਜ਼ੀ।
ਮਰਜ਼ੀ ਕਾਹਦੀ ਵੇਖਣੀ ਆ, ਹਰ ਗੱਲ ਤੈਨੂੰ ਭੂਏ ਨਾ ਚੜਾਇਆ ਕਰੋ। ਜਦੋਂ ਇੱਕ ਜਣਾ ਡੱਕਦਾ ਹੁੰਦਾ ਨਾ, ਦੂਜਾ ਜਣਾ ਹੱਲਾ ਸ਼ੇਰੀ ਦਵੇ ਨਾ ਤੇ ਭੂਏ ਚੜਨਾ ਉਹਨੇ।
ਭੂਏ ਕਦਾ ਉਹਨੇ ਜਾਣਾ, ਜੇ ਅਸੀਂ ਖੜਾਂਗੇ ਤੇ ਫੇਰ ਹੀ ਜਾਊਗੀ ਉਹ, ਕਿ ਆਪਣੇ ਆਪ ਚੱਲ ਜੂਗੀ?
ਕੋਈ ਗੱਲ ਨੀ, ਹੁਣ ਤੇ ਦੇਣੇ ਜੇ ਲਿਆ ਕੇ ਮੈਂ ਕੁੜੀ ਨੂੰ, ਮੁੜ ਕੇ ਕਿਸੇ ਦਿਨ ਜਾਵਾਂਗੇ ਨਾ ਤੇ ਇਹਨੂੰ ਲਿਆ ਦਾਂਗੇ। ਨਾਲੇ ਪੇਕਿਆਂ ਤੋਂ ਲੈ ਕੇ ਆਈ ਆ, ਉਹ ਸੰਭਾਲੇ ਹੁਣ।
ਯਾਰ ਪੇਕਿਆਂ ਦੀ ਗੱਲ ਹੋਰ ਵਾ, ਅਸੀਂ ਸਹੁਰੇ ਅਸੀਂ ਨਹੀਂ ਸਵਾ ਕੇ ਦੇਣਾ ਕੁਝ ਵੀ।
ਤੇ ਸਹੁਰਿਆਂ ਨੇ ਅੱਗੇ ਨੀ ਬਣਾ ਕੇ ਦਿੱਤੇ, ਉਹ ਪੁਰਾਣੇ ਹੋ ਗਏ ਆ। ਤੁਹਾਡੇ ਵਾਲੇ
ਤੂੰ ਤੇ ਪਿਓ ਦੇ ਪਿਓ ਨੂੰ ਫੰਡੀ ਆ ਗਾੜੀ, ਪੁਰਾਣੇ ਹੋ ਗਏ ਤੇ ਨਵੇਂ ਹੋ ਗਏ।
ਮੈਂ ਤਾਂ ਸੱਚੀਆਂ ਗੱਲਾਂ ਕਰਨ ਡਈ ਆ, ਤੁਹਾਨੂੰ ਲੱਗਣ ਡਈਆਂ ਬੁਰੀਆਂ। ਨਜਾਇਜ਼ ਖਰਚਾ ਨਹੀਂ ਕਰੀਦਾ ਹੁੰਦਾ, ਘਰ ਐਵੇਂ ਨਹੀਂ ਬਣਦੇ, ਸੌ ਸਰਫਾ ਕਰਨਾ ਪੈਂਦਾ ਵਾ।
ਉਹ ਮੈਨੂੰ ਤੇ ਇਹ ਸੀ ਵੀ ਚੱਲ ਸਿਆਲ ਵਾ, ਮੋਟੇ ਸੂਟ ਦੋ ਸਵਾਏ ਹੋਣਗੇ ਤੇ ਇੱਕ ਧੋ ਲਿਆ ਤੇ ਇੱਕ ਪਾ ਲਿਆ।
ਫਿਰ ਏਦਾਂ ਵਾ, ਤੁਸੀਂ ਨਾਲ ਚੱਲ ਜਾਓ ਤੇ ਜਾ ਕੇ ਦੋਵਾਂ ਜਾਣੀਆਂ ਨੂੰ ਲਿਆ ਦਿਓ ਜਿੱਦਾਂ ਦੇ ਲਿਆ ਕੇ ਦੇਣੇ ਆ, ਤੇ ਮੈਂ ਰਹਿਨੀ ਆ ਘਰ।
ਯਾਰ ਤੂੰ ਤੇ ਗੱਲ ਦਾ ਗੁੱਸਾ ਹੀ ਕਰ ਲਿਆ, ਤੇਰੇ ਨਾਲ ਸਲਾਹ ਹੀ ਕੀਤੀ ਆ।
ਗੁੱਸਾ ਕਾਹਦਾ ਕਰ ਲਿਆ ਵਾ?
ਹਾਂ।
ਤੁਸੀਂ ਤੇ ਸਿਰ ਦੇ ਵਾਲਾਂ ਨੂੰ ਪੈਣ ਡਏ ਜੇ ਵੀ ਉਹਨੂੰ ਨਾਲ ਹੀ ਖੜ। ਜਦੋਂ ਉਹ ਦੋਵੇਂ ਜੀ ਜਾਂਦੇ ਮੈਨੂੰ ਨਾਲ ਲੈ ਕੇ ਜਾਂਦੇ ਹੁੰਦੇ ਆ, ਵੰਨ ਸੋਨਾ ਸਮਾਨ ਲਿਆਉਂਦੀ ਆ, ਕਿਸੇ ਟਾਈਮ ਮੈਨੂੰ ਵਿਖਾਲਦੀ ਤੇ ਕਿਸੇ ਟਾਈਮ ਵਿਖਾਲਦੀ ਨੀ ਗੀ।
ਚੱਲ ਤੂੰ ਵੀ ਏਦਾਂ ਕਰ ਫਿਰ, ਤੂੰ ਆਪਣੀ ਕੁੜੀ ਨੂੰ ਲੈ ਜਾ ਤੇ ਉਹਨੂੰ ਰਹਿਣ ਦੇ।
ਮੈਂ ਦੋਨੋਂ ਲਿਆ ਕੇ ਦੇਣੇ ਆ, ਤੁਸੀਂ ਚੁੱਪ ਕੀਤੇ ਰਹੋ, ਮੇਰੀ ਗੱਲ ਵਿੱਚ ਨਾ ਬੋਲੋ। ਸੌ ਖਰਚਾ ਵਾ ਗਾੜੀ।
ਤੇ ਖਰਚੇ ਤੇ ਰਮਨ ਘਰਾਂ ਦੇ ਇੱਧਰ ਰਹਿੰਦੇ ਆ।
ਹਾਏ ਹਾਏ, ਹੁਣ ਮੈਂ ਵਿਆਹ ਦੇ ਬਣਾਏ ਆ ਤੇ ਮੈਂ ਕਵਾਂ ਵੀ ਕੁੜੀ ਆਈ ਆ ਨਾਲ ਬਰਾਬਰ ਦੇ ਮੈਂ ਬਣਾਵਾਂ ਤੇ ਚੰਗੀ ਗੱਲ ਵਾ? ਤੁਸੀਂ ਦੱਸ ਦੋ। ਫਿਰ ਏਦਾਂ ਕਰੋ, ਪੰਜ ਪੰਜ ਹਜ਼ਾਰ ਤਿੰਨਾਂ ਨੂੰ ਦੇ ਦੋ, ਪੰਦਰਾਂ ਹਜ਼ਾਰ ਲੱਗਣਾ ਜੇ, ਫੇਰ ਸੂਟ ਬਣਨੇ ਆ।
ਨਹੀਂ, ਤੇਰੇ ਤੇ ਸੂਟ ਹੈਗੇ, ਤੈਨੂੰ ਬਰਾਬਰ ਦੇ ਚਾਹੀਦੇ ਨਾਲ।
ਅੱਛਾ, ਮੇਰੇ ਹੈਗੇ ਤਾਂ ਉਹਦੇ ਹੈ ਨੀਗੇ।
ਜੇ ਤੇ ਪੈਸੇ ਦੇਣੇ ਤਾਂ ਵੀ ਠੀਕ ਆ, ਨਹੀਂ ਤੇ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ।
ਉਹ ਮੈਂ ਤਾਂ ਸੋਚਿਆ ਜਾ ਕੇ ਨਾ ਫੁਲਕੇ ਦੋ ਖਾਣੇ ਆ।
ਤੇ ਫੁਲਕਾ ਖਵਾਲ ਦਿੰਨੀ ਆ। ਡੀਕਣ ਡਈ ਹਾਂ।
ਤੂੰ ਗੱਲ ਹੀ ਨਹੀਂ ਸਵਾਦ ਦੀ ਕਰਦੀ, ਖਾਣਾ ਕੀ ਆ?
ਮੈਂ ਤਾਂ ਗੱਲ ਸਵਾਦ ਦੀ ਕਰਨ ਡਈ ਆ, ਤੁਹਾਡੇ ਸੁਣਨ ਵਿੱਚ ਹੀ ਫਰਕ ਲੱਗਣ ਡਿਆ ਵਾ। ਲਿਆ ਦਿੰਨੀ ਰੋਟੀ।
ਚੱਲ ਲੈ ਜਾ ਫਿਰ ਤੂੰ ਕੁੜੀ ਨੂੰ। ਆਹ।
ਚੱਲ ਠੀਕ ਆ, ਜੇ ਹਾਂ ਗੱਲ ਆ ਨਾ ਤਾਂ ਕੁੜੀ ਨੂੰ ਹੀ ਖੜੂੰਗੀ ਫਿਰ। ਹੱਦ ਹੋ ਗਈ ਤੁਹਾਡੇ ਵਾਲੀ, ਮੇਰੀ ਗੱਲ ਸੁਣਨੀ ਨੀ ਗੀ। ਇਹਨੂੰ ਵੀ ਬਣਾ ਦੇ, ਇਹਨੂੰ ਵੀ ਬਣਾ ਦੇ। ਇਹਦੇ ਪਹਿਲੇ ਜਿਹੜੇ ਪੁਰਾਣੇ ਹੋ ਗਏ ਆ ਨਾ, ਤੇ ਨਵੇਂ ਇਹਨੂੰ ਫੇਰ ਮੈਂ ਬਣਾ ਦਾਂ। ਚੁੱਪ ਕਰਕੇ ਤੇ ਪੇਕੇ ਪਹੁੰਚਾ ਦੇ। ਅੱਗੇ ਸੈੱਟ ਦਾ ਤਾਂ ਕੋਈ ਨਾ ਥੋ ਪਤਾ ਮੈਨੂੰ ਦੱਸਣ ਨੀ ਡਈ। ਮੈਂ ਨੀ ਇੰਨੀ ਭੂਏ ਚੜਾਉਣੀ। ਗੱਲਾਂ ਤਾਂ ਅੱਗੇ ਬਥੇਰੀਆਂ ਕਰਦੀ ਆ, ਛਿੱਤਰ ਥੱਲੇ ਰੱਖਿਆ ਵਾ, ਹੁਣ ਛਿੱਤਰ ਥੱਲੇ ਇਹਨੂੰ ਮੈਂ ਰੱਖੂੰਗੀ।
ਕੀ ਕਰੀ ਜਾਂਦੇ ਭਾਬੀ ਜੀ?
ਕੁਛ ਨੀ, ਕੱਪੜੇ ਤਹਿ ਲਾਉਣੀ ਆ।
ਠੀਕ ਆ, ਠੀਕ ਆ, ਠੀਕ ਆ।
ਕੱਪੜੇ ਧੋਤੇ ਹੀ, ਤੁਹਾਨੂੰ ਪਤਾ ਉਹ ਧੁੱਪਾਂ ਤੇ ਚੜਨ ਨੀ ਦਈਆਂ ਹੈਗੀਆਂ, ਤਾਂ ਮੋਟੇ ਮੋਟੇ ਕੋਟ ਜਿਹੜੇ ਨਾ ਇਹ ਅੰਦਰਾਂ 'ਚ ਹੀ ਸੁੱਕਦੇ ਆ।
ਆਹੋ ਆਹੋ, ਓਦਾਂ ਵੀ ਪਏ ਪਏ ਜੇ ਸੁੱਕ ਜਾਣ ਠੀਕ, ਨਹੀਂ ਤੇ ਸਿੱਲੇ ਹੋ ਜਾਂਦੇ ਆ।
ਸੋ ਉਹੀ ਨਾ, ਤਿੰਨ ਚਾਰ ਦਿਨ ਰੱਖਣੇ ਪੈਂਦੇ ਅੰਦਰ।
ਹੂੰ।
ਰਾਤ ਨੂੰ ਕਿੱਦਾਂ ਕਰੀਦਾ, ਪੱਖਾ ਲਾ ਦਈਦਾ ਤੇ ਚੱਲ ਮਾੜਾ ਮੋਟਾ ਨਾ ਹੋ ਜਾਂਦੇ ਆ।
ਆਹੋ, ਕੱਪੜੇ ਸੁੱਕ ਜਾਂਦੇ ਆ।
ਧੋਣੇ ਸੌਖੇ ਆ, ਪਰ ਇਹ ਕਿ ਸੁਕਾਉਣੇ ਬੜੇ ਔਖੇ ਹੋਏ ਪਏ ਹੁਣ।
ਪਤਾ ਹੀ ਆ ਤੁਹਾਨੂੰ ਧੂੜਾਂ ਦੇ ਹਾਲ ਤੇ।
ਗਰਮੀਆਂ 'ਚ ਗਰਮੀਆਂ 'ਚ ਸੁਖਾਣੇ ਸੌਖੇ ਆ ਤੇ ਧੋਣੇ ਔਖੇ ਹੋ ਜਾਂਦੇ, ਕਿ ਕੱਪੜਾ ਬੜਾ ਹੋ ਜਾਂਦਾ ਤਾਂ ਫਿਰ।
ਇਹ ਤੇ ਐ ਸਿਆਲ ਚ ਉੱਤੋਂ ਔਖਾ ਹੋ ਜਾਂਦਾ ਕਿ ਛੋਟੇ ਛੋਟੇ ਇਨਰ ਉਨਰ ਕਰਦੇ।
ਹੋਰ ਕੀ ਹੋਰ ਹਾਂ, ਸਹਿਜ ਸੁੱਤਾ ਸੀ?
ਸਹਿ ਸੌਂ ਗਿਆ ਸੀ। ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਬਾਹਰ ਆ ਗਈ, ਮੈਂ ਵੇਖਿਆ ਤੂੰ ਇੱਥੇ ਬੈਠੀ।
ਅੱਛਾ ਅੱਛਾ।
ਮੈਂ
ਆਹੋ, ਮੈਂ ਨਾ ਕੱਪੜੇ ਤਹਿ ਲਾਉਣੇ ਸੀ, ਮੈਂ ਕਿਹਾ ਕੱਪੜੇ ਬੜਾ ਤਹਿ ਲਾਉਣ ਵਾਲਾ, ਤਾਂ ਕਰਕੇ।
ਮੈਂ ਚੱਲ ਭਾਬੀ ਲਾਗੇ ਬਹਿ ਜਾਂਦੀ ਘੜੀ। ਮੰਮੀ ਨੂੰ ਵੀ ਲੰਮੇ ਪੈ ਗਏ ਸੀ।
ਅੱਛਾ ਅੱਛਾ, ਹੋਰ ਮਾਸੀ ਜੀ ਦਾ ਆਇਆ ਫੋਨ? ਕਿੱਦਣ ਆਉਣਾ, ਕੀ ਕਹਿੰਦੇ?
ਮੰਮੀ ਨਾਲ ਮੇਰੀ ਹੋਈ ਸੀ ਗੱਲ ਕੱਲ, ਤੇ ਕਹਿਣ ਡਏ ਸੀ ਕਿ ਮੈਂ ਹਲ ਚਾਰ ਪੰਜ ਦਿਨ ਲਾ ਲੈਣੇ ਆ। ਮਾਸੀ ਨੀ ਠੀਕ ਸ਼ਾਇਦ, ਜ਼ਿਆਦਾ ਹੀ ਠੰਡ ਠੁੰਡ ਲੱਗ ਗਈ ਨਾ।
ਅੱਛਾ ਅੱਛਾ। ਉਹ ਠੰਡ ਲੱਗ ਗਈ ਹੈ। ਪਤਾ ਕੀ, ਫਤਿਹਗੜ੍ਹ ਸਾਹਿਬ ਜਿਹੜੇ ਹੁੰਦੇ ਨਾ ਸਮਾਗਮ ਬੜੇ ਵਧੀਆ ਹੁੰਦੇ, ਲੋਕਾਂ 'ਚ ਨਾ ਬੜੀ ਹੈਗੀ ਹੈ।
ਹੂੰ। ਸ਼ਰਧਾ ਬੜੀ ਆ।
ਹਾਂ, ਸ਼ਰਧਾ ਬੜੀ ਹੈ ਉੱਥੇ।
ਤੇ ਇੱਕ ਦੂਜੀ ਗੱਲ, ਧੂੜਾ ਬਹੁਤ ਪੈਣ ਲੱਗ ਪਈ, ਸੁੱਕੀ ਠੰਡ ਪੈਣ ਡਈ ਆ।
ਹੂੰ, ਇਹ ਤੇ ਹੈ।
ਹੂੰ।
ਸਾਡੇ ਇੱਧਰ ਕੁਛ ਨੀ ਕਰਦੇ ਛੋਟੇ ਸਾਹਿਬਜ਼ਾਦਿਆਂ ਦਾ ਜਿੱਦਾਂ, ਉੱਧਰਲੀ ਸਾਈਡ ਤੇ ਬਹੁਤ ਕੁਛ ਆ।
ਉਧਰ ਫਿਰ ਸ਼ਹੀਦ ਹੋਏ ਆ ਨਾ, ਤੁਹਾਨੂੰ ਪਤਾ ਫਿਰ ਉਹ ਪਵਿੱਤਰ ਸਥਾਨ।
ਸ਼ਹੀਦ ਹੋਏ ਆ, ਹਾਂ ਇਹੀ ਨਾ। ਸਾਡੇ ਵੀ ਕਰਦੇ ਆ, ਚਲੋ ਅਖੰਡ ਪਾਠ ਸਾਹਿਬ ਆਰੰਭ ਕਰਤਾ ਏਦਾਂ ਹਨਾ, ਕਰ ਲੈਂਦੇ ਆ। ਤੇ ਬਾਕੀ ਚਲੋ ਕੋਈ ਨੀ, ਰਹਿ ਲੈਣ ਸਗੋਂ, ਇੰਨੀ ਦੂਰ ਬਾਰ ਬਾਰ ਜਾਇਆ ਵੀ ਨੀ ਜਾਂਦਾ।
ਇਹ ਤੇ ਹੈ।
ਹੋਰ ਕੀ ਆ, ਹਾਂਜੀ।
ਹੋਰ?
ਬਸ ਠੀਕ ਆ।
ਸੱਚ ਭਾਬੀ, ਮੈਂ ਤਾਂ ਓਦਾਂ ਮੈਂ ਵਿਹਲੀ ਬੈਠੀ ਦਿਮਾਗ 'ਚ ਗੱਲ ਆ ਗਈ। ਸੱਚ ਜਿਹੜਾ ਤੁਹਾਨੂੰ ਵਿਆਹ 'ਚ ਆਪਾਂ ਦੇਣ ਲੈਣ ਜਾਂ ਇੱਧਰ ਉੱਧਰ ਦਾ ਪਿਆ ਸੀ, ਸਾਰਾ ਤੁਹਾਡੇ ਕੋਲ ਹੀ ਆ ਕਿ ਮੰਮੀ ਨੂੰ ਫੜਾਤਾ ਸੀ ਤੁਸੀਂ ਸਾਰਾ?
ਦੇਣ ਦੇਣ ਲੈਣ ਕਿਹੜਾ, ਪੈਸਿਆਂ ਦਾ ਤੇ ਸੋਨਾ?
ਮਤਲਬ ਨਹੀਂ ਨਹੀਂ, ਦੂਜਾ।
ਸੋਨਾ ਕੁਛ ਮੇਰੇ ਕੋਲ ਆ, ਕੁਛ ਮੰਮੀ ਨੂੰ ਫੜਾਤਾ ਸੀ ਮੈਂ।
ਅੱਛਾ, ਫੜਾਤਾ ਹੀ ਮੰਮੀ ਨੂੰ।
ਹਾਂ, ਮੰਮੀ ਨੂੰ ਫੜਾਤਾ ਸੀ।
ਪਤਾ ਕਿਉਂ ਮੈਂ ਕਹਿਣ ਡਈ ਆ? ਤੁਹਾਨੂੰ ਪਤਾ ਕਿ ਘਰ ਆ ਡੇਰਿਆਂ 'ਚ, ਪੈਲੀਆਂ 'ਚ, ਤੇ ਜਿਹੜਾ ਤੁਹਾਡੇ ਕੋਲ ਨਾ, ਤੁਸੀਂ ਉਹ ਵੀ ਮੰਮੀ ਨੂੰ ਦੇ ਦਿਓ।
ਹੂੰ। ਉਹ ਤੇ ਹੈ ਹੀ ਆ, ਹੂੰ।
ਮੈਂ ਤੇ ਸਾਰਾ ਸੱਸ ਨੂੰ ਦੇ ਦਿੱਤਾ ਸੀ।
ਮੈਂ ਨਾ ਇਹਨਾਂ ਨੂੰ ਬੜੀ ਵਾਰ ਕਹਿਣੀ ਕਿ ਮੰਮੀ ਨੂੰ ਫੜਾ ਦਈਏ, ਤੇ ਇਹ ਵੀ ਫਿਰ ਮੇ- ਮੇਰਾ ਵੀ ਟਾਈਮ ਹੀ ਨਹੀਂ ਲੱਗਾ ਨਾ, ਓਦਾਂ ਤੇ ਉੱਥੇ ਬਾਰੀ ਦੇ ਲੋਕਰ 'ਚ ਹੀ ਪਿਆ ਹੋਇਆ।
ਪਤਾ ਚੱਕਰ ਕੀ ਆ, ਅਸੀਂ ਆ ਨਿਆਣੀਆਂ, ਤੁਹਾਨੂੰ ਪਤਾ ਹੁਣ ਜੋ ਐਕਸਪੀਰੀਅੰਸ ਉਹਨਾਂ ਨੂੰ ਨਾ, ਸਾਨੂੰ ਨਹੀਂ।
ਹੂੰ, ਉਹ ਤੇ ਹੈ ਹੀ ਆ। ਹੂੰ।
ਹੁਣ ਕੱਲ੍ਹ ਨੂੰ ਤੁਸੀਂ ਵੀ ਸੈਂਟਰ ਜਾਂਦੇ, ਇੱਧਰ ਉੱਧਰ ਗਏ, ਕੋਈ ਫਿਕਰ ਤੇ ਨਹੀਂ ਨਾ ਪਿੰਡ ਗਏ ਕਿ ਹਾਂ ਵੀ ਪਿੱਛੋਂ ਕੋਈ ਤੁਹਾਡਾ ਨਾਂ ਤੇ ਨਾ ਲੱਗੋ।
ਉਹ ਤੇ ਹੈ।
ਹੁਣ ਮੰਮੀ ਉਹਨਾਂ ਦੀ ਸਿਰ ਦਰਦ ਤੇ ਆਪੇ ਸਿਆਣਾ ਬੰਦਾ ਸਾਂਭੇ।
ਹੂੰ। ਉਹ ਤੇ ਹੈ ਹੀ ਹੈ।
ਮੈਂ ਵੀ ਤਾਂ ਹੀ ਫੜਾਤਾ, ਮੈਂ ਕਿਹਾ ਕਿ ਚਲੋ ਆਪਾਂ ਤੇ ਫਿਕਰੇ ਰਹੀਏ ਨਾ ਇਸ ਚੀਜ਼ 'ਚ।
ਹੂੰ। ਹੂੰ, ਇਹ ਤੇ ਹੈ। ਨਹੀਂ, ਵੱਡਿਆਂ ਕੋਲ ਜ਼ਿੰਮੇਵਾਰੀ ਰਹੂਗੀ ਨਾ ਤੇ ਸਭ ਸਹੀ ਹੈ। ਸਾਡੇ ਵਰਗਿਆਂ ਕੋਈ ਜ਼ਿੰਮੇਵਾਰੀ ਹਜੇ ਲੈਣ ਦੀ ਸਾਡੀ ਕਿਹੜੀ ਉਮਰ ਆ।
ਹਾਂ, ਉਮਰ ਵੀ ਕੀ ਆ,
ਜ਼ਿੰਮੇਵਾਰੀਆਂ ਪੈ ਵੀ ਜਾਣਗੀਆਂ ਪਰ ਫਿਰ ਵੀ ਹਜੇ ਨਾ ਬਲ ਜਿਹਾ ਨਹੀਂ ਆਉਂਦਾ।
ਸਾਨੂੰ ਉਹ ਸਿਆਣਪ ਹੈ ਨੀ ਸਾਂਭਣ ਦੀ, ਸਾਡੇ ਕੋਲ ਐਕਸਪੀਰੀਅੰਸ ਹੈ ਨਹੀਂ ਆ।
ਉਹੀ ਨਾ, ਬਲ ਜਿਹਾ ਨਹੀਂ ਆਉਂਦਾ ਕਿ ਕਿਵੇਂ। ਨਹੀਂ, ਮੈਂ ਮੰਮੀ ਨੂੰ ਨਾ ਕੱਲ ਸੈੱਟ ਫੜਾਉਣੀ, ਸੈੱਟ ਵਗੈਰਾ ਹੀ ਹੈ ਮੰਮੀ ਕੋਲ, ਮੇਰੇ ਕੋਲ ਪਿਆ ਮੇਰਾ, ਬਾਕੀ ਸਮਾਨ ਮੰਮੀ ਕੋਲ ਹੀ ਹੈ ਸੋਨਾ ਸੋਨਾ।
ਅੱਛਾ ਅੱਛਾ ਅੱਛਾ। ਮੈਂ ਤੇ ਓਦਾਂ ਵੀ ਮੈਂ ਕਿਹਾ ਚੱਲ ਵੇਖਦੀ, ਕਿਉਂਕਿ ਸਾਡੇ ਭਾਬੀ ਜੀ ਹਾਲਾਤ ਹੀ ਹੁੰਦੇ ਕਿ ਅਸੀਂ ਚੱਲ ਕੋਲ ਰੱਖ ਲੈਂਦੇ, ਪਰ ਮੈਂ ਮੇਰੇ ਹਿਸਾਬ ਨਾਲ ਨਾ ਸਿਆਣਿਆਂ ਕੋਲ ਪਈ ਇਹ ਚੀਜ਼ ਬੜੀ, ਅੱਜ ਜਿੰਨਾ ਮਹਿੰਗਾਈ ਹੈ ਨਾ, ਮੈਂ ਕਹਿੰਦੀ ਸਿਆਣੇ ਦੇ ਹੱਥ ਦਿੱਤੀ ਚੰਗੀ ਆ।
ਹੂੰ, ਇਹ ਤੇ ਹੈ। ਹੂੰ। ਉਹ ਤੇ ਹੈ ਹੀ ਹੈ। ਚਲੋ ਕੋਈ ਗੱਲ ਨੀ, ਮੰਮੀ ਨੂੰ ਫੜਾ ਦਾਂਗੇ। ਹੋਰ ਭਾਜੀ ਦਾ ਆਇਆ ਫੋਨ? ਭਾਜੀ ਠੀਕ ਠਾਕ ਆ?
ਠੀਕ ਠਾਕ ਵਧੀਆ।
ਕਦੋਂ ਕਹਿੰਦੇ ਆਉਣ ਦਾ?
ਵੇਖੋ ਤੇ ਛੁੱਟੀ ਗਈ ਆ ਹੁਣ ਨਾ ਪੈਂਦਾ ਕਦੋਂ ਮਿਲੇ, ਤੁਹਾਨੂੰ ਪਤਾ ਫਿਰ
ਆਹੋ, ਉਹ ਤੇ ਕੰਪਨੀਆਂ ਦਾ ਇਹੀ ਕੰਮ ਹੈ, ਜੇ ਛੁੱਟੀ ਛੁੱਟੀ ਜਦੋਂ ਦੇਣਗੇ ਉਦੋਂ ਹੀ ਆਉਣਾ ਪੈਂਦਾ, ਵਿੱਚ ਆ ਜਾ ਤੇ ਫਿਰ ਕੰਮ ਨਹੀਂ ਮਿਲਦਾ। ਉਹ ਬੜਾ ਹੈਗਾ।
ਨਹੀਂ ਮਿਲਦਾ ਫਿਰ ਔਖਾ ਹੋ ਜਾਂਦਾ।
ਚਲੋ ਕੋਈ ਨੀ, ਚਲੋ ਤੁਸੀਂ ਕਰੋ ਰੈਸਟ, ਮੈਂ ਕੱਪੜੇ ਤਹਿ ਲਾ ਕੇ ਆ ਜਾਂਦੀ ਹਾਂ। ਬਹੁਤ ਲੰਮੇ, ਠੰਡ ਬੜੀ ਆ।
ਆਹੋ ਚੱਲ ਕੋਈ ਨੀ, ਮੈਂ ਵੀ ਮੈਂ ਉਹ ਲੱਭਦਾ ਹੀ ਨਾ ਰਹੇ ਲਾਗੇ।
ਤਾਂ ਹੀ ਕਿਹਾ, ਤਾਂ ਹੀ ਕਿਹਾ ਕਿ ਠੰਡ ਬੜੀ ਹੈ, ਬਹੁਤ ਲੰਮੇ।
ਚੱਲ ਆ ਜਾਓ ਫਿਰ, ਕੋਈ ਨੀ। ਠੀਕ।
ਉਹੀ ਨਾ। ਨਹੀਂ, ਦੀਦੀ ਨੇ ਵੀ ਅੱਜ ਗੱਲ ਕੀਤੀ ਸੋਨੇ ਦੀ, ਮੈਨੂੰ ਇਹ ਸਮਝ ਨਹੀਂ ਆਉਂਦਿਆ ਇਹਨਾਂ ਨੇ ਮੰਮੀ ਨਾਲ ਤੇ ਨਹੀਂ ਗੱਲ ਕੀਤੀ, ਮੰਮੀ ਨੇ ਕਿਤੇ ਗੱਲ ਕੀਤੀ ਹੋਣੀ ਕਿ ਸੋਨਾ ਉਹਨੇ ਰੱਖਿਆ। ਮੈਨੂੰ ਭਾਵੇਂ ਡਾਇਰੈਕਟ ਨਹੀਂ ਕਿਹਾ ਕਿ ਤੂੰ ਸੋਨਾ ਮੰਮੀ ਨੂੰ ਦਿੱਤਾ ਕਿ ਨਹੀਂ। ਚੱਲ ਕੋਈ ਗੱਲ ਨਹੀਂ, ਉਹਨਾਂ ਦੀ ਵੀ ਗੱਲ ਸਹੀ ਹੈ, ਚੀਜ਼ਾਂ ਨਾ ਵੱਡਿਆਂ ਕੋਲ ਪਈਆਂ ਹੀ ਸੋਹਣੀਆਂ ਲੱਗਦੀਆਂ, ਸਾਡੇ ਵਰਗਿਆਂ ਕਿੰਨੀਆਂ ਜ਼ਿੰਮੇਵਾਰੀਆਂ ਕਿੱਥੋਂ ਲਈਆਂ ਜਾਣੀਆਂ। ਕੱਲ੍ਹ ਨੂੰ ਬੱਚੇ ਵੀ ਹੋਣੇ ਆ ਤੇ ਸਮਾਨ ਇੱਧਰ ਉੱਧਰ ਵੀ ਹੋ ਸਕਦਾ ਹਨਾ। ਚਲੋ ਕੋਈ ਗੱਲ ਨਹੀਂ, ਫਿਰ ਕਰਦੀ ਹੁਣ ਮੈਂ ਕੱਲ੍ਹ, ਮੈਨੂੰ ਤਾਂ ਟੈਨਸ਼ਨ ਹੀ ਪਈ ਹੈ ਸੋਨੇ ਦੀ, ਕੱਪੜੇ ਲੈ ਕੇ।
ਲੈ ਵੀਰ ਜੀ ਇੱਥੇ ਬੈਠੇ ਆ, ਮੈਂ ਬਾਹਰ ਲੱਭਣ ਡਈ ਸੀ ਤੁਹਾਨੂੰ।
ਆ ਜਾਓ ਭੈਣ। ਬਾਹਰ ਠੰਡ ਬੜੀ, ਬਾਹਰ ਕੀ ਕਰਨਾ।
ਠੰਡ ਵਾਕਿਆ ਹੈ ਹੀ ਬੜੀ ਜੇ।
ਕੰਮ ਮੁੱਕ ਗਿਆ ਤੇ ਮੈਂ ਕਿਹਾ ਚੱਲ ਅੰਦਰ ਚੱਲ ਕੇ ਬੈਠਦੇ ਹਾਂ, ਬਾਹਰ ਕੀ ਕਰਨਾ। ਬਸ ਲੱਗਾ ਮੰਮੀ ਰਜਾਈ 'ਚ ਹੀ ਬਹਿਣ।
ਆਹੋ। ਅੱਛਾ ਅੱਛਾ।
ਹੂੰ।
ਤੇ ਉਹ ਮੈਂ ਤੁਹਾਡੇ ਨਾਲ ਗੱਲ ਏਦਾਂ ਕਰਨੀ ਸੀ ਕਿ ਮੰਮੀ ਨੇ ਜਿੱਦ ਫੜੀ ਕਿ ਤੁਹਾਨੂੰ ਪਤਾ ਕੱਪੜੇ ਲੈ ਕੇ ਦੇਣੇ, ਕੱਪੜੇ ਬਣਾ ਕੇ ਦੇਣੇ।
ਹਾਂਜੀ।
ਮੈਂ ਤੇ ਕਿਹਾ ਰਹਿਣ ਦੋ,
ਨਹੀਂ ਚੱਲ ਜਿਹੜੇ ਬਣਦੇ ਆ ਬਣਦੇ ਹੀ ਆ ਦੱਸ।
ਬਣ ਗਏ ਤੇ ਚਲੋ ਠੀਕ ਆ।
ਨਾ ਵਾਲੀ ਕਿਹੜੀ ਗੱਲ ਆ।
ਹੁਣ ਮੈਨੂੰ ਕਹਿਣ ਦੇ ਕਿ ਸਹਿਜ ਨੂੰ ਵੀ ਬਣਾ ਕੇ ਦੇਣੇ, ਪੈਸੇ ਨਹੀਂ ਦੇਣੇ, ਕੱਪੜੇ ਬਣਾ ਲਾ। ਤੇ ਮੁੰਡਿਆਂ ਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਸਾਰਾ ਕੁਛ ਤਾਂ ਹੈਗਾ, ਹੁਣ ਕੋਈ ਨਵੀਂ ਨਵੀਂ ਚੀਜ਼ ਕੋਈ ਵਿਆਹਾਂ ਢੰਗਾਂ ਤੇ ਜਾਈਦਾ ਰੌਲਾ ਪੈ।
ਅੱਛਾ।
ਮੈਂ ਕਿਹਾ ਚੱਲ ਵੀਰ ਨੂੰ ਪਤਾ ਮੁੰਡਿਆਂ ਬਾਰੇ, ਤੇ ਤੁਸੀਂ ਫਿਰ ਨਾਲ ਇਹਨੂੰ ਲੈ ਲਾਂਗੇ ਤੇ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਲੈ ਦਿਓ।
ਕੋਈ ਗੱਲ ਨੀ, ਮੈਂ ਨਾਲ ਚੱਲ ਪਾਂਗਾ, ਦੱਸੋ ਕਿੱਦਣ ਜਾਣਾ ਵਾ?
ਆਹੋ ਵੇਖ ਲੈਂਦੇ ਆ, ਕੋਈ ਨੀ, ਹਾਲੇ ਮੰਮੀ ਓਦਾਂ ਲੇਟ ਹੀ ਆਉਣਾ ਚਾਰ ਪੰਜ ਦਿਨ, ਤੇ ਵੇਖ ਲੈਂਦੇ ਜਿੱਦਣ ਇਹਨੂੰ ਛੁੱਟੀ ਹੋਊਗੀ, ਫਿਰ ਚੱਲਦੇ ਆ ਸਹਿਜ ਨੂੰ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਪਹਿਲਾਂ ਦੱਸ ਦਿਓ ਜਦੋਂ ਵੀ ਜਾਣਾ ਵਾ ਤੇ ਮੈਂ ਨਾਲ ਚੱਲ ਜੂੰਗਾ, ਇਹ ਕਿਹੜੀ ਗੱਲ ਵਾ।
ਆਹੋ ਕੋਈ ਨੀ। ਆਹ ਮੈਂ ਕਿਹਾ ਮੈਨੂੰ ਤੇ ਆ ਜਾ ਕੇ ਕੋਈ ਸਮਝ ਨੀ, ਕੁੜੀਆਂ ਦੀ ਤੇ ਸੌ ਵਰਾਇਟੀ, ਮੁੰਡਿਆਂ ਦਾ ਤਾਂ ਮੈਨੂੰ ਨੀ ਉਹ ਵੀਰ ਜੀ ਸਮਝ ਆਉਂਦੀ ਕੁਛ। ਆ ਜਾ ਕੇ ਪੈਂਟਾਂ ਸ਼ਰਟਾਂ ਪੈਂਟਾਂ ਕਮੀਜ਼ਾਂ ਇਹੀ ਕੁਛ ਹੀ।
ਉਹ ਨਹੀਂ, ਜੋ ਕੁਝ ਆਉਂਦਾ ਉਹ ਕੁਝ ਹੋਣਾ ਵਾ। ਹੋਰ ਅਸੀਂ ਉੱਥੇ ਕਿਹੜੀਆਂ ਸੁਰਖੀਆਂ ਬਿੰਦੀਆਂ ਲੈਣੀਆਂ ਹੁੰਦੀਆਂ ਬੰਦਿਆਂ ਨੇ।
ਆਹੋ, ਮੈਂ ਤਾਂ ਹੀ ਕਿਹਾ ਕੁੜੀਆਂ ਦੇ ਤਾਂ ਮੈਨੂੰ ਸਮਝ ਆ ਜਾਊ, ਹੁਣ ਕੁੜੀਆਂ ਨੂੰ ਆ ਜਾ ਕੇ ਤੁਹਾਨੂੰ ਪਤਾ ਮੁੰਡਿਆਂ ਦੀ ਤੇ ਹੁਣ ਬੰਦਿਆਂ ਨੂੰ ਸਮਝ ਆਉਣੀ।
ਹਾਂ। ਨਹੀਂ, ਕੋਈ ਗੱਲ ਨਹੀਂ, ਮੈਂ ਚੱਲ ਪਾਂਗਾ ਨਾਲ ਤੇ ਲੈ ਆਵਾਂਗੇ।
ਆਹ ਮੈਂ ਚੱਲ ਮੈਨੂੰ ਤੇ ਇੰਨਾ ਪਤਾ ਨੀ ਲੱਗਣਾ, ਤੇ ਮੈਨੂੰ ਤੁਹਾਡੇ ਭਾਜੀ ਕਹਿਣ ਡੇ ਕਿ ਚੱਲ ਨਾਲ।
ਹਾਂ। ਆਇਆ ਭਾਈ ਦਾ ਫੋਨ, ਠੀਕ ਠਾਕ ਵਾ?
ਆਹੋ ਹੁੰਦੇ, ਮੈਂ ਕਹਿਣ ਡਈ ਮੰਮੀ ਆਂਦੇ ਰਹਿਣ ਦੇ ਕਿ ਕੀ ਕਰਨੇ ਆ, ਤੇ ਮੈਂ ਕਿਹਾ ਉਹਨਾਂ ਜਿੱਦ ਫੜੀ ਤੇ ਚੱਲ ਮਾਨ ਤਾਨ ਉਹਨਾਂ ਦਾ।
ਉਹ ਨਹੀਂ ਨਹੀਂ, ਕੋਈ ਨਹੀਂ, ਜਿਹੜੇ ਬਣਦੇ ਆ ਬਣਦੇ ਹੀ ਹੁੰਦੇ ਆ, ਕਿੱਡੀ ਕਿਹੜੀ ਗੱਲ ਵਾ।
ਆਹੋ, ਤੇ ਫਿਰ ਕਹਿਣ ਡਏ ਚੱਲ ਜੇ ਲੈਣਾ ਤੇ ਫਿਰ ਮੈਂ ਕਿਹਾ ਮੈਨੂੰ ਨੀ ਸਮਝ ਆਉਂਦੀ। ਫਿਰ ਤੁਹਾਡੇ ਵੱਲੋਂ ਕਹਿੰਦੇ ਕਿ ਚੱਲ ਉਹਨੂੰ ਕਹਿ ਲਈ।
ਹੂੰ ਹੂੰ।
ਹੋਰ
ਚੱਲ ਇੱਥੇ ਹੀ ਆ ਨਾ ਅੱਜ, ਹਫ਼ਤਾ ਤੇ ਇੱਥੇ ਹੋਣਾ ਜੇ।
ਆਹੋ, ਇੱਥੇ ਹੀ ਹਲੇ ਮੈਂ ਹੁਣ ਮੰਮੀ ਆਊਗੀ ਤੇ ਫੇਰ ਹੀ ਜਾਵਾਂਗੇ, ਏਦਾਂ ਜਾ ਕੇ ਕੀ ਕਰਨਾ।
ਬਸ ਠੀਕ ਆ, ਕੋਈ ਨਹੀਂ, ਫਿਰ ਲੈ ਆਵਾਂਗੇ ਵਿੱਚ ਟਾਈਮ। ਉਹ ਐਵੇਂ ਇਕੱਲੇ ਨੇ ਜਾ ਕੇ ਕੀ ਕਰਨਾ ਉੱਥੇ?
ਆਹੋ, ਨਿਆਣੇ ਨੂੰ ਤੁਹਾਨੂੰ ਪਤਾ ਕਿ ਇਕੱਲੇ ਤੇ ਜੀਅ ਨੀ ਲੱਗਣਾ ਉੱਥੇ।
ਘਰ ਬਾਹਰ ਬਾਹਰ ਤੇ ਹੈਗਾ ਵਾ ਤੇ ਇਕੱਲੇ ਜਾਣ ਦਾ ਸੂਤਰ ਵੀ ਨਹੀਂ ਆਉਂਦਾ।
ਓਦਾਂ ਵੀ ਡਰ ਜਿਹਾ ਰਹਿੰਦਾ ਇਕੱਲੇ ਨਿਆਣੇ ਨਾਲ ਬੰਦਾ, ਓਦਾਂ ਹੀ ਤੁਹਾਨੂੰ ਪਤਾ ਫਿਰ
ਨਹੀਂ ਨਹੀਂ, ਇੱਥੇ ਤੇ ਦੋ ਜੀ ਹੋਣ ਘਰ ਦੇ ਵਿੱਚ ਤੇ ਤਾਂ ਵੀ ਬੜਾ ਔਖਾ ਵਾ।
ਬੜਾ ਔਖਾ ਵੇ।
ਆ ਤੇ ਇਕੱਲੇ ਜਾਣੇ ਵਾਸਤੇ ਕਿੱਥੇ ਟਾਈਮ ਨਿਕਲਦਾ ਮੁੜ ਕੇ।
ਨਾ ਨਾ, ਹੁਣ ਨਿਆਣਾ ਮੰਮੀ ਘਰ ਹੋਣ ਤੇ ਚੱਲ ਇਹ ਦਾਦੀ ਪੁੱਤ ਆਪਸੀ ਲੱਗੇ ਰਹਿੰਦੇ ਆ ਤੇ ਮੈਂ ਕੰਮ ਕਰਦੀ ਰਹਿੰਦੀ।
ਨਾਲੇ ਮਾਹੌਲ ਵੀ ਨਹੀਂ ਹੈਗਾ ਇਕੱਲੇ ਜਾਣੇ ਰਹਿਣ ਵਾਲਾ। ਹੂੰ।
ਸਿਆਣੇ ਦਾ ਤੁਹਾਨੂੰ ਪਤਾ ਫਿਰ ਆਸਰਾ ਹੀ ਵੱਖਰਾ।
ਉਹ ਉਹ ਗੱਲ ਤੇ ਹੈ ਹੀ ਆ।
ਹੁਣ ਹੈ ਨੀ ਤੇ ਇਕੱਲੀ ਮੈਂ ਕੀ ਕਰਨਾ ਫਿਰ।
ਹੂੰ ਹੂੰ। ਲੋਕ ਲੱਗ ਚੰਗੀ ਤਰ੍ਹਾਂ ਲਾਏ ਆ ਨਾ?
ਮੈਂ ਲਾਏ ਸੀ ਲੋਕ। ਓਦਾਂ ਵੇਖਣ ਡਈ, ਮੈਂ ਕਹਿਣ ਡਈ ਇਹਨੂੰ ਕਿਸੇ ਦਿਨ ਸਕੂਲ ਘੱਲ ਕੇ ਤੇ ਇੱਕ ਗੇੜਾ ਲਾ ਆਉਂਦੀ ਆ, ਘੜੀ ਦੀ ਘੜੀ ਜਾ ਕੇ ਸਫਾਈ ਕਰ ਆਉਂਗੀ।
ਹਾਂ, ਨਹੀਂ ਨਹੀਂ। ਤੇ ਮੇਰੀ ਗੱਲ ਸੁਣ, ਕੈਮਰੇ ਨਹੀਂ ਲਗਾਏ ਤੁਸੀਂ?
ਕੈਮਰੇ ਤੇ ਲੱਗੇ ਪਰ ਅੰਦਰ ਤੁਹਾਨੂੰ ਪਤਾ ਫਿਰ ਹਵਾ ਹੁਵਾ ਜੀ ਪੈ ਕੇ ਤੇ ਮਾੜਾ ਮੋਟਾ ਝਾੜ ਝਾਂਬ ਆਉਂਦੀ ਨਾ।
ਏਦਾਂ ਕਰਿਆ ਕਰੋ ਨਾ, ਚੈੱਕ ਕਰਦੇ ਰਿਹਾ ਕਰੋ।
ਨਹੀਂ, ਮੈਂ ਕਰਦੀ ਰਹਿੰਦੀ ਚਾਰ ਚੁਫੇਰੇ।
ਆਹੋ, ਨਹੀਂ ਉਹ ਹੁਣ ਇਹਨਾਂ ਚੀਜ਼ਾਂ ਦਾ ਨਹੀਂ ਸਾਹ ਖਾਣਾ ਚਾਹੀਦਾ।
ਨਹੀਂ ਨਹੀਂ, ਉਹ ਤਾਂ ਮੈਂ ਕਰਦੀ ਸਗੋਂ ਦਿਨ ਚ ਮੈਨੂੰ ਯਾਦ ਹੀ ਨੀ ਮੈਂ ਕਿੰਨੀ ਕੁ ਵਾਰ ਕਰ ਲੈਂਦੀ।
ਤੇ ਸਾਹਮਣੇ ਸਾਹਮਣੇ ਲਾਏ ਆ ਕਿ ਜਾਂ ਬਾਹਰ ਪਿਛਲੇ ਪਾਸੇ ਵੀ ਲਾਏ ਆ?
ਨਹੀਂ, ਸਾਰਾ ਕਵਰ, ਫਰੰਟ ਬੈਕ ਸਾਰਾ ਇੱਧਰ ਉੱਧਰ ਦਾ।
ਅੱਛਾ। ਨਹੀਂ ਚਲੋ ਫਿਰ ਤੇ ਸਹੀ ਆ ਵੀ ਨਾਲੇ ਨਿਗਰਾਨੀ ਰਹਿੰਦੀ ਏਦਾਂ ਹੀ।
ਹਾਂ, ਨਹੀਂ ਸਾਹਮਣੇ ਲਾਇਆ। ਪੈਲੀਆਂ ਚ ਘਰ ਆ, ਤੁਹਾਨੂੰ ਪਤਾ ਫਿਰ ਏਦਾਂ ਨਹੀਂ ਵਾਰਾ ਖਾਂਦਾ।
ਉਹ ਗੱਲ ਕੀ ਆ, ਲੋਕਾਂ ਦੇ ਵਿੱਚ ਖੌਫ ਹੀ ਬਥੇਰਾ ਹੁੰਦਾ ਵਾ ਵੀ ਕੈਮਰੇ ਲੱਗੇ ਆ, ਸਾਡੀ ਝੱਟ ਫੋਟੋ ਆ ਜਾਣੀ।
ਹੋਰ।
ਇਹ ਚੀਜ਼ ਦਾ ਡਰ ਵੀ ਹੁੰਦਾ ਵਾ।
ਆਹੋ, ਚੱਲ ਇਹ ਤੇ ਹੈ। ਚੱਲ ਫਿਰ ਜਿੱਦਣ ਜਾਣਾ ਫਿਰ ਮੈਂ ਦੱਸ ਦਾਂਗੀ।
ਹੂੰ ਹੂੰ ਹੂੰ। ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਲੈ ਆਵਾਂਗੇ ਜਾ ਕੇ।
ਹਾਂ, ਤੇ ਪੈ ਜਾਓ ਪੈ ਜਾਓ ਲੰਮੇ ਫਿਰ ਤੁਸੀਂ ਵੀ, ਰਾਤ ਬਥੇਰੀ ਹੁਣ, ਓਦਾਂ ਵੀ ਠੰਡ ਬੜੀ ਆ।
ਉਹ ਚਲੋ ਠੀਕ ਆ।
ਮੈਂ ਵੇਖਾਂ ਉੱਠ ਹੀ ਨਾ ਪਵੇ।
ਠੀਕ ਆ, ਠੀਕ ਆ।